ਸਾਡੀ ਪਰਮਾਤਮਾ ਤੋਂ ਦੂਰੀ ਕਿਉਂ ਪਈ ਆ? ਸੰਸਾਰ ਦੇ ਵਿੱਚ ਅਸੀਂ ਕਿਸੇ ਦੀ ਨਿੰਦਿਆ ਕਰਦੇ ਹਾਂ ਜਾਂ ਕਿਸੇ ਦੀ ਉਸਤਤ ਕਰਦੇ ਹਾਂ। ਜਿਉਂ ਹੀ ਆਪਾਂ ਬਚਪਨ ਤੋਂ ਇਹ ਸੁਰਤ ਸੰਭਾਲਦੇ ਹਾਂ ਕਿਸੇ ਦੀ ਨਿੰਦਿਆ ਜਾਂ ਉਸਤਤ ਕਰਨ ਦੀ, ਸਾਡੀ ਸਾਰੀ ਉਮਰ ਲੰਘ ਜਾਂਦੀ ਆ। ਉਸਤਤ ਤਾਂ ਅਸੀਂ ਅਕਾਲ ਪੁਰਖ ਦੀ ਕਰਨੀ ਸੀ, ਜੇ ਕੋਈ ਗੱਲ ਵੀ ਕਰਨੀ ਸੀ, ਜੇ ਚੁਗਲੀ ਵੀ ਰੱਖ ਲਓ, ਉਹ ਵੀ ਅਕਾਲ ਪੁਰਖ ਦੀ ਕਰਨੀ ਸੀ। ਉਹਨੂੰ ਆਪਣੇ ਅੰਦਰ ਵਸਾਉਣਾ ਸੀ, ਤਾਂ ਕਹਿੰਦੇ ਇਹ ਗੱਲ ਬਣਨੀ ਸੀ। ਹੁਣ ਗੱਲ ਕਿਉਂ ਨਹੀਂ ਬਣ ਰਹੀ? ਇੱਕ ਸ਼ਬਦ ਦੇ ਵਿੱਚ ਮਹਾਰਾਜ ਸਮਝਾਉਂਦੇ ਨੇ। ਮਹਾਰਾਜ ਕਹਿੰਦੇ, ਉਸਤਤ ਨਿੰਦਾ ਦੋਇ ਤਿਆਗੈ, ਖੋਜੈ ਪਦ ਨਿਰਬਾਨਾ। ਹੁਣ ਜੋ ਜੀਵ ਸਿਮਰਨ ਨਹੀਂ ਕਰਦੇ, ਬਾਣੀ ਨੂੰ ਨਹੀਂ ਸਮਝਦੇ, ਉਹ ਬਾਣੀ ਪੜ੍ਹ ਕੇ ਵੀ ਜੋ ਉਸਤਤ ਕਰਦੇ ਨੇ ਉਹ ਸੰਸਾਰ ਦੀ ਕਰੀ ਜਾਂਦੇ, ਸੰਸਾਰ ਦੇ ਜੀਵਾਂ ਦੀ ਕਰੀ ਜਾਂਦੇ। ਜੇ ਇਹ ਨਹੀਂ ਕਰਨੀ ਤਾਂ ਨਿੰਦਿਆ ਕਰੀ ਜਾਂਦੇ, ਫਲਾਨਾ ਇੱਦਾਂ, ਢੈਂਕੜਾ ਇੱਦਾਂ, ਉਹਨੇ ਉਹਨੂੰ ਇੱਦਾਂ ਕਹਿ ਦਿੱਤਾ। ਇਹ ਗੱਲਾਂ ਜੋ ਨਿੰਦਿਆ ਹੈ, ਅਸੀਂ ਦੋ ਬੰਦਿਆਂ ਦੀਆਂ ਗੱਲਾਂ ਕਿਸੇ ਤੀਸਰੇ ਬੰਦੇ ਨੂੰ ਸੁਣਾ ਰਹੇ ਹਾਂ। ਇਹ ਆਉਂਦੀ ਹੈ ਨਿੰਦਿਆ ਦੇ ਵਿੱਚ, ਕਿਸੇ ਨੂੰ ਨਿੰਦ ਦੇਣਾ, ਆਪਣੇ ਤੋਂ ਨੀਵਾਂ ਬਣਾ ਦੇਣਾ ਕਿ ਉਹ ਬੰਦਾ ਜੋ ਕਰਦਾ ਹੈ ਉਹ ਗਲਤ ਕਰਦਾ ਹੈ ਜਾਂ ਉਹ ਦਿਖਾਵਾ ਕਰਦਾ ਹੈ। ਉਸਤਤ ਨਿੰਦਾ ਦੋਏ ਤਿਆਗੈ। ਮਹਾਰਾਜ ਕਹਿੰਦੇ ਉਸਤਤ ਤੇ ਨਿੰਦਿਆ ਦੋਏ ਤਿਆਗੀ ਜਾਂਦੀ ਆ। ਕੌਣ ਕਰਦਾ ਅਜਿਹਾ ਕੰਮ? ਜੋ ਪਰਮਾਤਮਾ ਦਾ ਸਿਮਰਨ ਕਰਦਾ, ਜੋ ਵਾਹਿਗੁਰੂ ਵਾਹਿਗੁਰੂ ਕਰਦਾ, ਜੋ ਅੱਲਾ ਅੱਲਾ ਕਰਦਾ, ਜੋ ਰਾਮ ਰਾਮ ਕਰਦਾ, ਜੋ ਗੁਰੂ ਦੀ ਸ਼ਰਨ ਦੇ ਵਿੱਚ ਪੈਂਦਾ। ਉਹਨੂੰ ਕੋਈ ਮਤਲਬ ਨਹੀਂ ਰਹਿ ਜਾਂਦਾ ਕਿ ਮੈਂ ਸੰਸਾਰ ਦੇ ਵਿੱਚ ਕਿਸੇ ਦੀ ਨਿੰਦਿਆ ਕਰਾਂ, ਕਿਸੇ ਦੀ ਉਸਤਤ ਕਰਾਂ, ਕਿਉਂਕਿ ਉਸਨੇ ਆਪਣਾ ਰਾਹ ਹੈ ਉਹ ਬਦਲ ਲਿਆ। ਉਹ ਧਾਤ ਦੇ ਰਸਤੇ ਤੋਂ ਉੱਠ ਕੇ ਲਿਵ ਦੇ ਰਸਤੇ ਤੇ ਪੈ ਗਿਆ। ਉੱਥੇ ਉਸਤਤ ਤਾਂ ਹੈ ਪਰ ਇੱਕ ਦੀ ਹੈ, ਨਿੰਦਿਆ ਨਹੀਂ ਹੈ। ਅੱਗੇ ਮਹਾਰਾਜ ਕਹਿੰਦੇ ਖੋਜੈ ਪਦ ਨਿਰਵਾਨਾ। ਖੋਜੇ ਦਾ ਅਰਥ ਹੁੰਦਾ ਵੀ ਖੋਜਣਾ, ਕੋਈ ਖੋਜ ਕਰਨੀ। ਪਦ ਦਾ ਅਰਥ ਹੈ ਦਰਜਾ, ਆਤਮਿਕ ਅਵਸਥਾ। ਨਿਰਵਾਨਾ ਦਾ ਅਰਥ ਹੈ ਵਾਸਨਾ ਰਹਿਤ। ਉਹ ਜੀਵ ਜੈਸ ਰਸਤੇ ਤੇ ਪੈ ਗਿਆ, ਉੱਥੇ ਉਸਨੇ ਕੋਈ ਅਜਿਹੀ ਅਵਸਥਾ ਲੱਭਣੀ ਆ, ਅਜਿਹਾ ਦਰਜਾ ਮਨ ਦਾ ਹਾਸਲ ਕਰਨਾ ਆ, ਜਿੱਥੇ ਕਹਿੰਦੇ ਉਸਤਤ ਨਿੰਦਿਆ ਹੈ ਹੀ ਨਹੀਂ, ਵਾਸ਼ਨਾਵਾਂ ਤੋਂ ਰਹਿਤ ਆ ਉਹ ਇਲਾਕਾ, ਉਹ ਅਵਸਥਾ। ਤੇ ਅਵਸਥਾ ਕਿਸ ਨੂੰ ਮਿਲਦੀ ਆ? ਮਨ ਨੂੰ ਮਿਲਦੀ ਆ। ਇਹ ਕਿਸੇ ਨੂੰ ਜੇ ਦਿਖਾਉਣੀ ਹੋਵੇ ਆਪਾਂ ਦਿਖਾ ਨਹੀਂ ਸਕਦੇ ਕਿ ਅਸੀਂ ਉਸ ਅਵਸਥਾ ਤੇ ਬੈਠੇ ਹਾਂ ਕਿ ਨਹੀਂ ਬੈਠੇ, ਵਿਚਾਰ ਕਰਕੇ ਸਮਝਾ ਸਕਦੇ ਹਾਂ। ਜਨ ਨਾਨਕ ਇਹੋ ਖੇਲ ਕਠਨ ਹੈ, ਕਿਨਹੂ ਗੁਰਮੁਖ ਜਾਣਾ। ਹੁਣ ਮਹਾਰਾਜ ਕਹਿੰਦੇ ਕਿ ਇਹ ਜਿਹੜਾ ਰਾਹ ਆ ਜਾਂ ਖੇਡ ਆ, ਇਹ ਕਹਿੰਦੇ ਕਠਨ ਆ।
ਤੇ ਇਸ ਰਾਹ ਨੂੰ ਕੌਣ ਜਾਣਦਾ ਆ? ਜਿਹਦੇ ਉੱਤੇ ਗੁਰੂ ਦੀ ਕਿਰਪਾ ਹੋ ਜਾਵੇ, ਜਿਹਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਜੀ ਖੁਸ਼ ਹੋ ਜਾਣ, ਉਹਨੂੰ ਇਸ ਰਾਹ ਬਾਰੇ, ਖੇਡ ਬਾਰੇ ਪਤਾ ਲੱਗਦਾ। ਜਨ ਨਾਨਕ ਇਹੋ ਖੇਲ ਕਠਨ ਹੈ, ਕਿਨਹੂ ਗੁਰਮੁਖ ਜਾਣਾ। ਹੁਣ ਦੇਖੋ ਮਹਾਰਾਜ ਸਾਨੂੰ ਕਿੰਨਾ ਕੁ ਸਮਝਾਉਂਦੇ ਨੇ, ਸਿਰਫ ਸਾਡੇ ਮਨ ਨੂੰ। ਅਸੀਂ ਕਿੱਧਰ ਨੂੰ ਬਾਣੀ ਨੂੰ ਲੈ ਕੇ ਤੁਰ ਪਏ ਹਾਂ, ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ ਕਿ ਮਹਾਰਾਜ ਤਾਂ ਸਾਡੇ ਮਨ ਨੂੰ ਸਮਝਾਉਂਦੇ ਨੇ ਕਿ ਪੁੱਤ ਤੂੰ ਅਕਾਲ ਪੁਰਖ ਵਾਹਿਗੁਰੂ ਨੂੰ ਆਪਣੇ ਮਨ ਦੇ ਅੰਦਰ ਵਸਾ ਲਾ, ਤੈਨੂੰ ਕੋਈ ਦੁੱਖ ਪੋ ਨਹੀਂ ਸਕਦਾ। ਪਰ ਕਹਿੰਦੇ ਜੇ ਤੂੰ ਉਹਦੇ ਰਾਹ ਦੇ ਉੱਤੇ ਚੱਲਣਾ ਆ, ਉੱਥੇ ਕਹਿੰਦੇ ਤੈਨੂੰ ਇਹ ਕੰਮ ਕਰਨੇ ਪੈਣੇ, ਉਸਤਤ ਨਿੰਦਿਆ ਦੋਏ ਤਿਆਗੋ। ਸੰਸਾਰ ਦੇ ਵਿੱਚ ਜੋ ਵੀ ਚੱਲਦਾ ਹੈ ਚੱਲਣ ਦੇ, ਤੂੰ ਆਪਣੀ ਰਸਨਾ ਬੰਦ ਕਰ ਲੈ। ਜੇ ਰਸਨਾ ਖੋਲ੍ਹਣੀ ਹੈ, ਅਕਾਲ ਪੁਰਖ ਵਾਹਿਗੁਰੂ ਦੀ ਉਸਤਤ ਕਰਨ ਵਾਸਤੇ ਖੋਲ੍ਹਣੀ ਹੈ। ਕਲਯੁੱਗ ਦੇ ਵਿੱਚ ਬਾਣੀ ਦੇ ਵਿੱਚ ਜੋ naam simran ਕਰਨ ਨੂੰ ਜ਼ਿਆਦਾ ਪਹਿਲ ਦਿੱਤੀ ਹੈ ਕਿ ਜੇ ਕਲਯੁੱਗ ਦੇ ਵਿੱਚ ਆਪਾਂ ਸੁਖੀ ਬਸਣਾ ਆ, ਜੀਵਨ ਸਫਲਾ ਕਰਨਾ ਆ, ਤਾਂ ਅਕਾਲ ਪੁਰਖ ਵਾਹਿਗੁਰੂ ਦੀ ਉਸਤਤ ਕਰਨੀ ਪਵੇਗੀ। ਜਦੋਂ ਆਪਾਂ ਸਿਮਰਨ ਕਰ ਕਰਕੇ ਆਪਣੇ ਮਨ ਨੂੰ ਵਿਚਾਰ ਰਹਿਤ ਕਰ ਲੈਂਦੇ ਹਾਂ, ਗੁਰਮੁਖਾਂ ਦੀ ਸੰਗਤ ਵੀ ਕਰਦੇ ਹਾਂ, ਫਿਰ ਜਿਹੜੇ ਦੁੱਖ ਤੇ ਸੁੱਖ ਆ, ਮਨ ਇਹਨਾਂ ਤੋਂ ਉੱਪਰ ਹੋ ਜਾਂਦਾ। ਹੁਣ ਦੁੱਖ ਦੇ ਵਿੱਚ ਆਪਾਂ ਕੀ ਦੇਖਦੇ ਹਾਂ? ਆਪਾਂ ਘਬਰਾ ਜਾਂਦੇ ਹਾਂ। ਸੁੱਖ ਦੇ ਵਿੱਚ ਕੀ ਹੁੰਦਾ ਹੈ? ਸਾਨੂੰ ਹੰਕਾਰ ਹੋ ਜਾਂਦਾ। ਇਹੀ ਖੇਡ ਨਾਮ ਅਭਿਆਸੀ ਜਾਣ ਜਾਂਦਾ ਆ। ਅਸੀਂ ਵੀ ਜਾਣਨਾ ਆ, ਮਾਲਕ ਨੂੰ ਬੇਨਤੀਆਂ ਕਰਨੀਆਂ, ਜੋਦੜੀਆਂ ਕਰਨੀਆਂ, ਗੁਰਮੁਖਾਂ ਦੀ ਸੰਗਤ ਕਰਨੀ ਆ, ਬਾਣੀ ਨੂੰ ਪੜ੍ਹਨਾ ਆ। ਜਿਵੇਂ ਅਕਾਲ ਪੁਰਖ ਵਾਹਿਗੁਰੂ ਜੀ ਹਰ ਇੱਕ ਤੇ ਦਇਆ ਕਰਦੇ ਨੇ, ਹਰ ਇੱਕ ਤੇ ਦਇਆ ਕਰਦੇ ਨੇ ਨਾ, ਸਾਰਿਆਂ ਨੂੰ ਅਨਹਦ ਸ਼ਬਦ ਸੁਣਾਈ ਦਿੰਦੇ ਆ। ਪਰ ਜੇ ਕੋਈ ਮਨ ਸੁਣੇ, ਉਹ ਸਾਰਿਆਂ ਤੇ ਦਇਆ ਕਰਦੇ ਆ। ਅਸੀਂ ਵੀ ਆਪਣੇ ਪਿਓ ਵਰਗੇ ਬਣਨਾ, ਜਿਹੋ ਜਿਹਾ ਸਾਡਾ ਪਿਤਾ ਉਹੋ ਜਿਹੇ ਬੱਚੇ। ਉਹ ਸਾਰਿਆਂ ਦੇ ਉੱਤੇ ਦਇਆ ਕਰਦਾ, ਅਸੀਂ ਵੀ ਜਿੰਨਾ ਹੋ ਸਕੇ ਦਇਆ ਕਰਨੀ ਆ। ਕਿਸੇ ਨੂੰ ਗੁੱਸਾ, ਕਿਸੇ ਨੂੰ ਹੰਕਾਰ ਨਹੀਂ ਦਿਖਾਉਣਾ, ਆਪਾ ਨਹੀਂ ਦਿਖਾਉਣਾ ਕਿਸੇ ਨੂੰ, ਚੁੱਪ ਕਰ ਜਾਣਾ ਬਸ। ਜੇ ਕੋਈ ਗੱਲ ਵੀ ਹੁੰਦੀ ਹੈ ਚੁੱਪ ਕਰ ਜਾਣਾ। ਇਹ ਰਾਹ ਸਾਨੂੰ ਅਕਾਲ ਪੁਰਖ ਵਾਹਿਗੁਰੂ ਜੀ ਸਿਮਰਨ ਵੱਲ ਬਹੁਤ ਜ਼ਿਆਦਾ ਪ੍ਰੇਰਿਤ ਕਰਦੇ ਨੇ।